ਮੈਂ ਅੰਮ੍ਰਿਤਸਰ ਗਈ ਹਾਂ ਦਵਾਈ ਲੈਣ ਤੋਂ ਟੈਂਪੂ ਤੋਂ, ਟੈਂਪੂ ਉੱਲਰ ਗਿਆ ਤੇ ਚੂਲਾ ਟੁੱਟ ਗਿਆ ਤੇ ਨਾਲ ਮੋਟੇ ਪੱਟੋਂ ਲੱਤ ਟੁੱਟ ਗਈ। ਤੇ ਬਿਆਸ ਗਏ ਹਾਂ, ਉਹਨਾਂ ਰਾਟ ਪਾਈ ਸੀ ਤੇ ਰਾਟ ਵੀ ਜਦੋਂ ਮਾੜੇ ਕਰਮ ਹੋਣ, ਰਾਟ ਵੀ 2-3 ਮਹੀਨੇ ਟੁੱਟ ਗਈ। ਵਿੱਚ ਪਲੇਟ ਪਾਈ ਤੇ ਰਾਟ ਪਾਈ ਤੇ ਮੈਂ ਬੜੀ ਸੋਹਣੀ ਤੁਰਨ ਡੈ ਪਈ। ਦੁਬਾਰੇ ਫੇਰ ਜਦੋਂ ਡਿੱਗ ਪਏ ਆ ਤੇ ਲੱਕ 'ਚ ਸੱਟ ਲੱਗ ਗਈ ਤੇ ਲੱਕ 'ਚ ਸੱਟ ਲੱਗਣ ਦੇ ਕਰਕੇ ਮਣਕੇ ਦੰਦ ਦੱਬ ਆ ਗਈ ਆ। ਤੇ ਸਾਡੀ ਮਦਦ ਕੀਤੀ ਜਾਵੇ, ਜੋ ਵੀ ਅਸੀਂ ਪੈਸੇ ਨਹੀਂ ਮੰਗਦੇ, ਸਾਡੀ ਬਾਂਹ ਜਿਹੜੀ ਆ ਪਲੇਟ ਪੈਣ ਵਾਲੀ, ਕੁਛ ਵੀ ਹੋਣ ਵਾਲਾ ਤੇ ਡਾਕਟਰ ਕੋਲ ਚਲ ਜਾਣ ਤੇ ਸਾਡਾ ਇਲਾਜ ਕਰਾ ਦੇਣ ਤੇ ਮੈਂ ਫੇਰ ਆਪਣੇ ਘਰ ਉਸੇ ਤਰ੍ਹਾਂ ਕੰਮ ਕਰਾਂ।
ਜਦੋਂ ਦੀ ਮੇਰੀ ਬਾਂਹ ਟੁੱਟੀ ਆ, ਉਦੋਂ ਦਾ ਮਤਲਬ ਬਹੁਤ ਮੁਸ਼ਕਲ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਜੀ Rozana Spokesman, ਮੈਂ ਹਾਂ ਅਸ਼ਵਨੀ ਸ਼ਰਮਾ। ਅੱਜ ਅਸੀਂ ਖੜੇ ਹਾਂ ਪਟਵਾਰਖਾਨਾ ਮਹੱਲਾ ਸ਼ੇਖੂਪੁਰਾ JandialaGuru ਵਿਖੇ। ਇੱਥੇ ਇੱਕ ਮੀਆਂ ਬੀਬੀ ਰਹਿ ਰਹੇ ਆ ਔਰ ਬਹੁਤ ਹੀ ਘਰ ਦੇ ਹਾਲਾਤ ਜਿਹੜੇ ਨਾਜ਼ੁਕ ਆ ਔਰ ਘਰ ਦਾ ਕਰਨਾ ਗੁਜ਼ਾਰਾ ਬੜਾ ਮੁਸ਼ਕਲ ਹੈਗਾ ਇਹਨਾਂ ਦੇ ਵਾਸਤੇ। ਔਰ ਇਹਨਾਂ ਦੇ ਇੱਕ ਜਿਹੜਾ ਪਰਿਵਾਰ ਦਾ ਮੁਖੀ ਹੈ ਵਾ ਪ੍ਰੇਮ ਸਿੰਘ, ਉਹਦੀ ਜਿਹੜੀ ਬਾਂਹ ਫ੍ਰੈਕਚਰ ਹੋਈ ਹੋਈ ਆ ਔਰ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਉਹਦੀ ਵੀ ਕਾਫੀ 8-9 ਸਾਲ ਤੋਂ ਜਿਹੜਾ ਵਾ ਮੰਜੇ ਤੇ ਹੀ ਹੈਗੇ ਆ, ਕਿਉਂਕਿ ਚੂਲਾ ਜਿਹੜਾ ਕਰੈਕ ਹੋਇਆ ਸੀ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਆਹ ਦੋਨੋਂ ਮੋਢੇ ਜਿਹੜੇ ਕਰੈਕ ਹੋਏ ਔਰ ਅੱਜ ਮੰਜੇ ਦੇ ਆਪਣਾ ਦਿਨ ਜਿਹੜੇ ਬਤੀਤ ਕਰ ਰਹੇ ਆ। ਔਰ ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਕੌਰ।
ਮਨਜੀਤ ਕੌਰ ਜੀ, ਸਭ ਤੋਂ ਪਹਿਲਾਂ ਦੱਸੋ ਕੀ ਗੱਲ ਕੀ ਹੋਈ ਤੁਹਾਡੇ?
ਮੇਰਾ ਚੂਲਾ, ਮੈਂ ਅੰਮ੍ਰਿਤਸਰ ਗਈ ਹਾਂ ਦਵਾਈ ਲੈਣ ਤੋਂ ਟੈਂਪੂ ਤੋਂ, ਟੈਂਪੂ ਉੱਲਰ ਗਿਆ ਤੇ ਚੂਲਾ ਟੁੱਟ ਗਿਆ ਤੇ ਨਾਲ ਮੋਟੇ ਪੱਟੋਂ ਲੱਤ ਟੁੱਟ ਗਈ। ਤੇ ਬਿਆਸ ਗਏ ਹਾਂ, ਉਹਨਾਂ ਰਾਟ ਪਾਈ ਸੀ ਤੇ ਰਾਟ ਵੀ ਜਦੋਂ ਮਾੜੇ ਕਰਮ ਹੋਣ, ਰਾਟ ਵੀ 2-3 ਮਹੀਨੇ ਟੁੱਟ ਗਈ। ਤੇ ਫੇਰ ਦੁਬਾਰੇ 4 ਮਹੀਨੇ ਰਾਟ ਰਹੀ ਤੇ ਉਹਨਾਂ ਕਿਹਾ ਕੈਂਸਰ ਹੋ ਜਾਣੀ ਆ ਤੇ ਡਾਕਟਰ ਨੂੰ ਵਿਖਾਇਆ ਤੇ ਰਾਜੂ ਹਸਪੀਟਲ ਵਾਲਾ ਆਂਦਾ ਵੀ 2 ਲੱਖ ਰੁਪਈਆ ਲੱਗਣਾ। ਤਾਂ ਅਸੀਂ ਉੱਥੋਂ ਮੁੜ ਆਏ ਤੇ ਫਿਰ ਉੱਥੇ ਪੱਟੀਓਂ ਵਿਖਾਇਆ ਤੇ ਉਹਨਾਂ ਕਿਹਾ ਵੀ ਪਹਿਲੋਂ ਵਿਖਾਓ ਵੀ ਜ਼ਿਆਦੀ ਬਜ਼ੁਰਗ ਆ ਕਿ ਉੱਦਾਂ ਦੀ ਆ। ਤੇ ਅਸੀਂ ਗਏ ਤੇ ਉਹਨਾਂ ਕਿਹਾ ਵੀ ਪਹਿਲਾਂ ਇਹਦਾ ਕਰਨੀ ਚੈੱਕ ਲੱਤ ਵੀ ਕੈਂਸਰ ਨਾ ਚੱਲ ਗਈ ਹੋਵੇ, 5 ਮਹੀਨੇ ਹੋ ਗਏ ਰਾਟ ਟੁੱਟੀ ਨੂੰ। ਤੇ ਉਹਨਾਂ ਕਿਹਾ ਵੀ ਕੈਂਸਰ ਨਹੀਂ ਹੋਈ, ਇਨਫੈਕਸ਼ਨ ਬਹੁਤ ਜ਼ਿਆਦੀ ਹੋ ਗਈ ਆ। ਉਹਨਾਂ ਸਾਨੂੰ 15 ਦਿਨ ਰੱਖਿਆ। 15 ਦਿਨ ਰੱਖ ਕੇ ਤੇ ਪਹਿਲਾਂ ਰਾਡ ਟੁੱਟੀ ਕੱਢੀ, ਫਿਰ ਵਿੱਚ ਟੀਕੇ ਭਰੇ, ਲੱਤ ਪਾੜ ਕੇ ਟੀਕੇ ਭਰ ਕੇ ਗੋਲੀਆਂ ਸੁੱਟੀਆਂ, ਫਿਰ ਲੱਤ ਸੀਤੀ। 2.5 ਮਹੀਨਾ ਬਾਅਦ ਫਿਰ ਉਹਨਾਂ ਲੱਤ ਪਾੜਤੀ। ਫਿਰ ਲੱਤ ਪਾੜ ਕੇ ਫਿਰ ਉਹਨਾਂ ਵਿੱਚੋਂ ਟੀਕੇ ਕੱਢ ਕੇ ਦਵਾਈਆਂ ਵਿੱਚ ਪਲੇਟ ਪਾਈ ਤੇ ਰਾਟ ਪਾਈ।
ਤੇ ਮੈਂ ਬੜੀ ਸੋਹਣੀ ਤੁਰਨ ਡੈ ਪਈ। ਦੁਬਾਰੇ ਫੇਰ ਜਦੋਂ ਡਿੱਗ ਪਏ ਆ ਤੇ ਲੱਕ 'ਚ ਸੱਟ ਲੱਗ ਗਈ, ਤੇ ਲੱਕ 'ਚ ਸੱਟ ਲੱਗਣ ਦੇ ਕਰਕੇ ਮਣਕੇ ਦੰਦ ਦੱਬ ਆ ਗਈ ਆ। ਤੇ ਉੱਥੋਂ ਕਿਰਾਇਆ ਉਹਨੂੰ ਪੁੱਛਿਆ ਤਾਂ ਉਹ ਆਂਦਾ 50 ਰੁਪਈਆ ਰੋਜ਼ ਦਾ ਲਊਂਗਾ, 15 ਦਿਨ ਰੱਖੂੰਗਾ। ਤੇ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਫਿਰ ਗਈ ਨਾ। ਤੇ ਹੁਣ ਜਿਹੜਾ ਦੁਬਾਰੇ ਆਪਰੇਸ਼ਨ ਹੋਇਆ ਵਾ, ਇਹ 2 ਲੱਖ ਰੁਪਈਆ ਵਿਆਜੀ ਚੁੱਕ ਕੇ ਲਾਇਆ, ਉਹਨਾਂ ਸਾਡਾ ਥਾਂ ਲਿਖਾਇਆ ਸੀ। ਤੇ ਹੁਣ ਆਹ ਬਾਂਹ ਵਾ ਤੇ ਬਾਂਹ ਵੀ ਪਲੇਟ ਪੈਣੀ ਆ ਬਾਂਹ 'ਚ, ਤੇ ਇਹ ਵੀ ਨਹੀਂ ਸਾਡੇ ਕੋਲ ਪੈਸੇ ਹੈਗੇ ਤੇ ਹੁਣ ਪਵਾਈ ਨਹੀਂ ਗਈ। ਇਸ ਕਰਕੇ ਬਹੁਤ ਹਾਲਾਤ ਮਾੜੇ ਆ। ਤੇ ਮੇਰੇ ਘਰ ਵਾਲੇ ਦੀ ਬਾਂਹ ਟੁੱਟ ਗਈ ਆ ਤੇ ਉਹਦੇ ਕੋਲ ਵੀ ਨਹੀਂ ਕੰਮ ਹੁੰਦਾ। ਤੇ ਹੁਣ ਅਸੀਂ ਬਾਬੇ ਹੰਦਾਲੋਂ ਰੋਟੀ ਲੈ ਆਉਂਦੇ ਆ, ਕਿਸੇ ਵੇਲੇ ਇੱਥੋਂ ਲਾਗੋਂ ਬੰਨੇ ਮੈਂ ਮੰਗ ਕੇ ਖਾ ਲੈਂਦੀ। ਤੇ ਸਾਡੀ ਮਦਦ ਕੀਤੀ ਜਾਵੇ, ਜੋ ਵੀ, ਅਸੀਂ ਪੈਸੇ ਨਹੀਂ ਮੰਗਦੇ। ਸਾਡੀ ਬਾਂਹ ਜਿਹੜੀ ਆ ਪਲੇਟ ਪੈਣ ਵਾਲੀ, ਕੁਛ ਵੀ ਹੋਣ ਵਾਲਾ, ਤੇ ਡਾਕਟਰ ਕੋਲ ਚਲ ਜਾਣ ਤੇ ਸਾਡਾ ਇਲਾਜ ਕਰਾ ਦੇਣ, ਤੇ ਮੈਂ ਫੇਰ ਆਪਣੇ ਘਰ ਉਸੇ ਤਰ੍ਹਾਂ ਕੰਮ ਕਰਾਂ।
ਤੇ ਇਸ ਤੋਂ ਤੁਸੀਂ ਤਾਂ ਬਟਾਲੇ ਵੀ ਗਏ ਸੀ ਕਿ ਡਾਕਟਰ?
ਨਹੀਂ, ਬਟਾਲੇ ਨਹੀਂ, ਆਹ ਡਾਕਟਰ ਨੂੰ ਵਿਖਾਇਆ ਸੀ, ਕੀ ਨਾਂ ਇਹਦਾ, ਆਹ ਜਿਹੜਾ ਇੱਥੇ ਸਰਾਂ ਲਾਗੇ ਆ, ਪਤਾ ਨਹੀਂ ਕੀ।
ਤੇ ਹੁਣ ਡਾਕਟਰ ਕੀ ਕਹਿੰਦੇ ਤੁਹਾਨੂੰ?
ਹੁਣ ਡਾਕਟਰ ਕਹਿੰਦੇ ਵੀ ਪਲੇਟ ਪੈਣੀ ਆ ਤੇ ਇਹਦਾ ਪੈਸੇ ਲੱਗਣੇ ਆ ਲੱਖ ਰੁਪਈਆ।
ਤੇ ਲੱਖ ਰੁਪਈਆ ਹੁਣ ਤੁਹਾਡੇ ਕੋਲ ਹੈ ਨਹੀਂ, ਕੀ ਗੱਲ?
ਨਹੀਂ, ਹੈ ਨਹੀਂ ਸਾਡੇ ਕੋਲ, ਹਾਂ ਨਹੀਂ ਆ।
ਤੇ ਤੁਹਾਡੇ ਕਿੰਨੇ ਬੱਚੇ ਹੈਗੇ?
ਮੇਰਾ ਕੁੜੀ ਮੁੰਡਾ ਹੀ ਆ, ਤੇ ਮੁੰਡਾ ਮੇਰਾ ਬਾਹਰ ਰਹਿੰਦਾ ਵਾ, ਉਹ ਦਿਹਾੜੀ ਧੱਪਾ ਕਰਦਾ, ਉਹਦੇ ਦੋ ਬੱਚੇ ਆ ਤੇ ਉਹ ਆਪਣਾ ਇਲਾਜ ਕਰਾਉਂਦਾ ਵਾ। ਉਹਦੇ ਘਰਦਿਆਂ ਦੀ ਵੀ ਅਸੀਂ ਆਪਣਾ ਕਰੀਏ ਕਿ ਤੁਹਾਡਾ ਕਰਾਈਏ। ਤੇ ਗੁੜੀਆ ਮੇਰੀ ਵਿਆਹੀ ਆ ਤੇ ਜਵਾਈਆਂ ਭਾਈਆਂ ਕੋਲ ਚੰਗੇ ਨਹੀਂ ਲੱਗੀਦਾ, ਅਸੀਂ ਆਪਣੇ ਘਰੇ ਰਹਿੰਦੇ ਆ।
ਕੀ ਮੰਗ ਕਰਦੇ ਜੀ?
ਅਸੀਂ ਇਹੋ ਮੰਗ ਕਰਦੇ ਵੀ ਸਾਡਾ ਇਲਾਜ ਕਰਾਇਆ ਜਾਵੇ ਤੇ ਆਹ ਜਿਹੜਾ ਆਹ ਡਾਕਟਰ ਆ ਸਰਾਂ ਲਾਗੇ, ਇਹਨੂੰ ਵਿਖਾ ਦੇਣ ਤੇ ਮੇਰੀ ਬਾਂਹ ਠੀਕ ਕਰਾ ਦੇਣ।
ਨਹੀਂ, ਤੁਹਾਡਾ ਜਿਹੜਾ 5 ਲੱਖ ਦਾ ਸਰਕਾਰੀ ਕਾਰਡ ਮੋਦੀ ਵਾਲਾ, ਉਹ ਨਹੀਂ ਬਣਿਆ?
ਨਹੀਂ, ਮੇਰਾ ਨਹੀਂ ਬਣਿਆ।
ਕੀ ਗੱਲ?
ਇਹਨਾਂ ਦਾ ਵੀ ਬਣਿਆ ਸੀ ਤੇ ਇਹਨਾਂ ਦਾ ਵੀ ਕਹਿੰਦੇ ਨਹੀਂ ਚੱਲਣਾ। ਰਾਜੂ ਦੇ ਹਸਪੀਟਲ ਦਿਖਾਇਆ, ਕਹਿੰਦੇ ਨਹੀਂ ਚੱਲਣਾ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਇਹੋ ਮੰਗ ਕਰਦੇ ਵੀ ਸਾਡੀ ਕੋਈ ਮਦਦ ਕੀਤੀ ਜਾਵੇ ਤੇ ਸਾਡੀ ਚਲੋ ਬਾਂਹ ਠੀਕ ਕਰਾ ਦੇਣ, ਅਸੀਂ ਪੈਸਿਆਂ ਨੂੰ ਕੀ ਕਰਨਾ, ਸਾਡੇ ਜੋ ਵੀ ਇੰਨਾ ਕੁ ਹੁੰਦਾ ਵਾ ਕਰ ਦੇਣ।
ਬਿਲਕੁਲ ਜੀ, ਬਹੁਤ ਹੀ ਇਹਨਾਂ ਨੇ ਤਰਸਯੋਗ ਜਿਹੜੇ ਹਾਲਾਤ ਆਪਣੇ ਘਰ ਦੇ ਦੱਸੇ ਆ ਤੇ ਬਹੁਤ ਹੀ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਆ। ਕਹਿੰਦੇ ਵੀ ਅਸੀਂ ਇਸ ਟਾਈਮ ਤੇ ਬਾਬਾ ਹੰਦਾਲ ਗੁਰਦੁਆਰਾ ਸਾਹਿਬ ਤੋਂ ਜਿਹੜਾ ਰੋਟੀ ਪਾਣੀ ਲੰਗਰ ਲੈ ਕੇ ਉਹ ਖਾਂਦੇ ਆ ਔਰ ਉਸੇ ਹਿਸਾਬ ਨਾਲ ਹੀ ਆਪਣਾ ਸਮਾਂ ਬਤੀਤ ਕਰਦੇ ਆ। ਮੇਰੇ ਨਾਲ ਉਹਨਾਂ ਦੇ ਪਤੀ ਹੈਗੇ ਪ੍ਰੇਮ ਸਿੰਘ ਜੀ। ਪ੍ਰੇਮ ਸਿੰਘ ਜੀ, ਕੀ ਗੱਲ ਹੋਈ ਤੁਹਾਡੀ ਬਾਂਹ ਨੂੰ?
ਮੇਰੀ ਬਾਂਹ ਜੀ ਦੇ ਟੁੱਟੀ ਨੂੰ 2 ਮਹੀਨੇ ਹੋ ਗਏ ਆ ਜੀ। ਮੇਰੀ ਬਾਂਹ ਦੇ ਟੁੱਟੀ ਨੂੰ 2 ਮਹੀਨੇ ਹੋ ਗਏ। ਮੈਂ ਤੇ ਗੱਡੀ ਲਾਉਂਦਾ ਸੀ, ਗੱਡੀਆਂ ਲਾਉਂਦਾ ਸੀ, ਸਰੀਰ ਦੇ ਸਾਡਾ ਗੱਡੀਆਂ ਦਾ ਕੰਮ ਸੀ। ਸੋਹਣੀ ਸਾਡੀ ਦਿਹਾੜੀ ਬਣਦੀ, ਸੋਹਣਾ ਟਾਈਮ ਪਾਸ ਕਰਦੇ ਸੀ ਅਸੀਂ। ਮੈਂ ਤੇ ਕਰਕੇ ਆਣ ਕੇ 9 ਸਾਲ ਤੋਂ ਮੇਰੇ ਘਰ ਦੀ ਤੇ ਮੰਜੇ 'ਤੇ ਪਈ ਆ। ਇਹ ਕਰਕੇ ਮੈਂ ਗੱਡੀ ਲਾਹ ਕੇ ਆਣ ਕੇ ਮੈਂ ਇਹਨੂੰ ਸਾਂਭਦਾ ਸੂਭਦਾ, ਨਵਾਲਦਾ ਸੀ, ਧਵਾਲਦਾ ਸੀ, ਸਿਰ 'ਤੇ ਆਪਾਂ ਲੀੜੇ ਲਾੜੇ ਕੇ ਸਾਰਾ ਕੁਝ ਮੈਂ ਹੀ ਕਰਦਾ ਸੀ। ਰੋਟੀ ਪਾਣੀ ਦਾ ਕੰਮ ਵੀ ਮੈਂ ਆਪ ਹੀ ਕਰਦਾ ਸੀ।
ਹੁਣ ਜਦੋਂ ਦੀ ਮੇਰੀ ਬਾਂਹ ਟੁੱਟ ਗਈ ਆ, 2 ਸਾਲ ਹੋ ਗਏ ਆ, ਬਾਂਹ ਮੇਰੀ ਟੁੱਟੀ 2 ਮਹੀਨੇ ਹੋ ਗਏ ਆ ਅਤੇ ਬਾਂਹ ਟੁੱਟੀ ਨੂੰ। ਜਦੋਂ ਦੀ ਮੇਰੀ ਬਾਂਹ ਟੁੱਟੀ ਆ, ਉਦੋਂ ਦਾ ਮਤਲਬ ਬਹੁਤ ਮੁਸ਼ਕਿਲ ਹੋ ਗਿਆ, ਕਿਉਂਕਿ ਮੈਂ ਇਹਨੂੰ ਨਵਾਲਦਿਆਂ ਆਉਂਦਾ, ਮੈਂ ਗੱਡੀ ਲਾ ਕੇ ਆਇਆ ਸੀ ਅਤੇ ਗਰਮੀ ਬਹੁਤ ਜ਼ਿਆਦਾ ਅਤੇ ਨਵਾਲਦਿਆਂ ਆਣ ਕੇ ਅਤੇ ਦੋਵੇਂ ਜੀ ਨਵਾਲਦੇ ਨਵਾਲਦੇ ਵਜਨ ਇਹਨਾਂ ਦਾ ਜ਼ਿਆਦਾ ਸੀ ਅਤੇ ਅਸੀਂ ਵਜਨ ਦੇ ਇਹਦੇ ਬਾਂਹ ਤਿਲਕਣ ਕਰਕੇ, ਮਤਲਬ ਤਿਲਕਣ ਕਰਕੇ ਅਤੇ ਅਸੀਂ ਡਿੱਗ ਪਏ ਦੋਵੇਂ ਅਤੇ ਮੇਰੀ ਬਾਂਹ ਜਿਹੜੀ ਥੱਲੇ ਆ ਗਈ ਅਤੇ ਬਾਂਹ ਮੇਰੀ ਮੋਛੇ ਵੱਢ ਹੋ ਗਈ। ਉਦੋਂ ਦਾ ਅਸੀਂ 2 ਮਹੀਨੇ ਹੋ ਗਏ ਜੀ। ਹੁਣ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ, ਦਿੱਕਤ ਹੋ ਗਈ, ਮਤਲਬ ਯਾਨੀ ਕਿ ਬਹੁਤ ਜ਼ਿਆਦਾ। ਸਾਡੀ ਕਿਸੇ ਨੇ ਮਤਲਬ ਯਾਨੀ ਕਿ ਮਦਦ ਨਹੀਂ ਸਾਡੀ ਕੀਤੀ ਕਿਸੇ ਨੇ ਵੀ ਅਤੇ ਅਸੀਂ ਮਤਲਬ ਯਾਨੀ ਕਿ ਬੈਠੇ ਹਾਂ ਉਦੋਂ ਦੇ ਹੀ, ਕਦੀ ਕਿਤੋਂ ਮੰਗ ਕੇ ਸਾਰਦੇ, ਕਦੀ ਕਿਤੋਂ ਮੰਗ ਕੇ ਸਾਰਦੇ ਹਾਂ, ਕਦੀ ਕਿਸੇ ਕੋਲ ਮੰਗਦੇ 10-20 ਰੁਪਏ, ਕਦੀ ਕਿਸੇ ਕੋਲ ਮੰਗ ਕੇ ਆਪਣਾ ਟਾਈਮ ਪਾਸ ਕਰਦੇ। ਹੁਣ ਬੇਸ਼ੱਕ ਵੇਖ ਲਓ, ਇਸ ਵੇਲੇ ਅੱਜ ਅਸੀਂ ਇਹ ਵੀ ਸੋਚਣ ਡੇ ਸੀ ਕਿ ਅੱਜ ਖੰਡ ਕਿੱਥੋਂ ਲਿਆਈਏ ਅਤੇ ਖੰਡ ਕਿੱਥੋਂ ਲਿਆਈਏ ਅਤੇ ਚਾਹ ਕਿੱਥੋਂ ਬਣਾਈਏ। ਬਿਲਕੁਲ ਸਾਡੇ ਡੱਬੇ ਵਿਹਲੇ ਪਏ ਆ। ਅੱਜ ਅਸੀਂ ਇਹੀ ਸੋਚਣ ਡੇ ਸੀ ਅਤੇ ਇਹੀ ਦੇ ਕਹਿਣ ਡੇ ਵੀ ਜਿਹੜਾ ਭੈਣ ਭਰਾ ਸਾਨੂੰ ਪੰਜਾਬੀ ਜੋ ਸੁਵਿਧਾਵਾਂ ਸਾਨੂੰ ਕੋਈ
ਤੇ ਕਿੰਨੇ ਸਾਲ ਹੋ ਗਏ ਤੁਹਾਡੇ ਘਰ ਦੇ ਨੂੰ ਮੰਜੇ ਤੇ ਪਿਆ ਨੂੰ?
9 ਸਾਲ ਹੋ ਗਏ ਆ ਜੀ।
ਤੇ 9 ਸਾਲ ਹੋ ਗਏ ਆ, ਕੋਈ ਰਾਜਨੀਤਿਕ ਨੇਤਾ ਨੀ ਤੁਹਾਡੇ ਘਰ ਆਇਆ ਜਿੱਦਾਂ ਵੋਟਾਂ ਲੈਣ ਵਾਲੇ ਹੁੰਦੇ ਆ?
ਨਹੀਂ ਨਹੀਂ ਜੀ, ਕੋਈ ਨਹੀਂ ਜੀ ਆਇਆ ਇੱਥੇ ਸਾਡੇ ਤੇ ਕਿਸੇ ਨੇ ਵੀ ਆਣ ਕੇ ਆਵਾਜ਼।
ਨਹੀਂ, 9 ਸਾਲਾਂ ਵਿੱਚ ਦੋ ਵਾਰ ਤੁਸੀਂ ਵੋਟ ਪਾ ਹੀ ਲਈ ਹੋਣੀ ਆ, ਤੇ ਕੋਈ ਮਤਲਬ ਵੋਟਾਂ ਵਾਲੇ ਟਾਈਮ ਤੇ ਕੀ ਕਹਿੰਦੇ ਲੋਕ?
ਹਾਂਜੀ। ਨਹੀਂ ਜੀ, ਕੋਈ ਨਹੀਂ ਆਇਆ ਸਾਡੇ ਕੋਈ ਇੱਥੇ, ਕੋਈ ਨਹੀਂ ਆਇਆ ਆਣ ਕੇ, ਕੋਈ ਨਹੀਂ ਇਹਨੇ ਆਣ ਕੇ ਸਾਨੂੰ ਪੁੱਛਿਆ, ਕਿਸੇ ਨੇ ਵੀ ਨਹੀਂ ਸਾਨੂੰ ਪੁੱਛਿਆ ਇਹ ਗੱਲ। ਹਾਂ, ਮੰਗ ਇਹੋ ਕਰਦੇ ਪਏ ਸਾਡੇ ਕੋਲ ਜੋ ਪੰਜਾਬੀ ਦੇ ਸੁਵਿਧਾਵਾਂ ਮਤਲਬ ਜੋ ਵੀ ਸਾਨੂੰ ਮਤਲਬ ਯਾਨੀ ਮਤਲਬ ਦਿੱਤੀ ਜਾਵੇ, ਮਦਦ ਦੀ ਕੀਤੀ ਜਾਵੇ ਸਾਡੀ।
ਕੀ ਮੰਗ ਕਰਦੇ ਜੀ?
ਮਤਲਬ ਤਾਂ ਅਸੀਂ ਜੋ ਮਤਲਬ ਬਹੁਤ ਮੰਦੀ ਹਾਲਤ ਦੇ ਵਿੱਚ ਗੁਜ਼ਰ ਰਹੇ ਹਾਂ ਅਤੇ ਅਸੀਂ ਦੋਵੇਂ ਜੀ, ਇਹ ਕਰਕੇ ਸਾਡਾ ਮਤਲਬ ਸੁਣੀ ਜਾਵੇ, ਇਹ ਸਾਡੀ ਅਪੀਲ ਆ।
ਪਰ ਇਹ 9 ਸਾਲ ਤੋਂ ਜਿਹੜੀ ਆ ਇਹਨਾਂ ਦੀ ਧਰਮ ਪਤਨੀ ਜਿਹੜੀ ਹੈਗੀ ਆ ਮੰਜੇ ਤੇ ਹੈਗੀ ਆ, ਔਰ ਇਹਨਾਂ ਨੂੰ ਵੀ 2 ਮਹੀਨੇ ਹੋ ਗਏ ਤੇ ਬਾਂਹ ਫ੍ਰੈਕਚਰ ਹੋਣ ਕਾਰਨ, ਔਰ ਘਰ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ ਇਸ ਟਾਈਮ ਤੇ। ਔਰ ਇਹਨਾਂ ਦੇ ਜਿਹੜਾ ਉਹ ਇਸ ਟਾਈਮ ਤੇ ਗੁਰਦੁਆਰਾ ਸਾਹਿਬ ਤੋਂ ਜਿਹੜਾ ਲੰਗਰ ਪਾਣੀ ਲਿਆ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ। ਮੇਰੇ ਨਾਲ ਇੱਥੇ ਸ਼ਹਿਰ ਵਾਸੀ ਗੁਆਂਢੀ ਹੈਗੇ, ਗੱਲਬਾਤ ਕਰ ਲੈਂਦੇ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ ਜੀ।
ਦਲਬੀਰ ਸਿੰਘ ਜੀ, ਇਹ ਪਰਿਵਾਰ ਦੇ ਹਾਲਾਤ ਕਦੋਂ ਦੇ ਘਰ ਦੇ?
ਇਹ ਜੀ ਇਹਨਾਂ ਦੇ ਹਾਲਾਤ ਤਕਰੀਬਨ 9 ਸਾਲ ਤੋਂ ਹੀ ਆ। ਇਹਨਾਂ ਦੀ ਘਰ ਦੀ ਮਤਲਬ ਮੰਜੇ ਤੇ ਪਈ ਆ 9 ਸਾਲ ਤੋਂ, ਉਹਨਾਂ ਦਾ ਚੂਲਾ ਟੁੱਟਾ ਆ। ਉਸ ਤੋਂ ਬਾਅਦ ਆ 2-3 ਮਹੀਨੇ ਇਹਨਾਂ ਦੀ ਬਾਂਹ ਟੁੱਟ ਗਈ ਆ ਤੇ ਇਸ ਕਰਕੇ ਇਹਨਾਂ ਦਾ ਮਤਲਬ ਮੁਖੀਆ ਹੀ ਜਦੋਂ ਬਾਂਹ ਮੰਜੇ ਤੇ ਪੈ ਜੇ ਤੇ ਪਹਿਲੋਂ ਹਾਲਾਤ ਖਰਾਬ ਹੀ ਇਹਨਾਂ ਦੀ ਘਰ ਦੀ ਦਾ ਚੂਲਾ ਟੁੱਟਾ ਸੀ, ਉਹਦੇ ਕਰਕੇ ਵੀ ਪੈਸਾ ਪੂਸਾ ਸਾਰਾ ਇਹਨਾਂ ਫੜ ਕੇ ਆਂਢ ਗੁਆਂਢ ਕੋਲ, ਰਿਸ਼ਤੇਦਾਰਾਂ ਕੋਲ ਠੱਗੀ ਠੋਰੀ ਜਿਸ ਤਰ੍ਹਾਂ ਵੀ ਕਰਕੇ ਆਪਣਾ ਪੈਸਾ ਲਾਇਆ ਉੱਤੇ ਘਰ ਦੀ ਦੇ। ਹੁਣ ਉਹ ਆਪ ਉਹਨਾਂ ਦੇ ਸੱਟ ਲੱਗ ਗਈ ਆ ਤੇ ਘਰ ਦਾ ਬਿਲਕੁਲ ਹੀ ਜਿਹੜਾ ਗੁਜ਼ਾਰਾ ਮਤਲਬ ਵੀ ਸਮਝ ਲਓ ਵੀ ਖਤਮ ਵਾਲਾ ਹਿਸਾਬ ਹੀ ਹੈ ਘਰ ਇੱਕ ਹਿਸਾਬ ਨਾਲ ਵੀ ਬਹੁਤ ਜ਼ਿਆਦਾ ਬੁਰੇ ਹਾਲਾਤ ਚੱਲਣ ਡੇ ਨੇ। ਮਦਦ ਇਹਨਾਂ ਦੀ ਇਹੋ ਹੀ ਆ ਵੀ ਚਲੋ ਤੁਸੀਂ ਹੈਲਪ ਕਰਨ ਦੇ ਜੇ ਆਪਣਾ, ਚਲੋ ਤੁਹਾਡਾ ਚੈਨਲ ਇਸ ਤਰ੍ਹਾਂ ਹਰ ਇੱਕ ਬੰਦੇ ਦੀ ਗਰੀਬ ਦੀ ਮਦਦ ਕਰਦਾ ਵਾ ਤੇ ਤੁਹਾਡੇ ਚੈਨਲ ਰਾਹੀਂ ਕੋਈ NIR ਵੀਰ ਜਿਹੜੇ ਰਹਿੰਦੇ ਆ ਬਾਹਰ ਦੇਸ਼ਾਂ ਵਿਦੇਸ਼ਾਂ ਰਹਿੰਦੇ ਆ, ਚਲੋ ਪਰਮਾਤਮਾ ਇਹਨਾਂ ਨੂੰ ਬਹੁਤ ਦਿੱਤਾ ਵਾ ਤੇ ਇਹਨਾਂ ਵਰਗਿਆਂ ਗਰੀਬਾਂ ਦੀ ਮਦਦ ਕੀਤੀ ਜਾਵੇ। ਇਹਨਾਂ ਦੀ ਬਾਂਹ ਟੁੱਟੀ ਉਹਦਾ ਇਲਾਜ ਕਰਵਾਇਆ ਜਾਵੇ, ਇਹਨਾਂ ਦੀ ਘਰ ਦੀ ਦਾ ਚੂਲਾ ਟੁੱਟਾ ਬਾਂਹ ਉਹਨਾਂ ਦੀ ਖਰਾਬ ਆ ਉਹਦਾ ਇਲਾਜ ਕਰਵਾਇਆ ਜਾਵੇ, ਤਾਂ ਕਿ ਇਹਨਾਂ ਦਾ ਦੁਬਾਰਾ ਤੋਂ ਫੇਰ ਵਧੀਆ ਹੱਸਦਾ ਵਸਦਾ ਘਰ ਇਹਨਾਂ ਦਾ ਫੇਰ ਸ਼ੁਰੂ ਤੋਂ ਹੋ ਜੇ।
ਬਿਲਕੁਲ ਜੀ, ਬਹੁਤ ਹੀ ਘਰ ਦੇ ਤਰਸਯੋਗ ਹਾਲਾਤ ਆ, ਕਿਉਂਕਿ ਜਦੋਂ ਇੱਕ ਬੰਦਾ ਮੁਖੀਆ ਪਰਿਵਾਰ 'ਚ ਹੋਵੇ, ਉਹ ਕੰਮ ਕਰਦਾ ਹੋਵੇ, ਚਲੋ ਫਿਰ ਵੀ ਰੋਟੀ ਪਾਣੀ ਦਾ ਗੁਜ਼ਾਰਾ ਹੋ ਜਾਂਦਾ ਵਾ, ਪਰ ਜਦੋਂ ਮੁਖੀਆ ਜਾਂ ਘਰ ਦਾ ਉਹ ਵੀ ਉਹਦੇ ਵੀ ਕੋਈ ਮੰਜੇ ਤੇ ਪੈ ਜਾਏ ਤਾਂ ਬੜਾ ਮੁਸ਼ਕਲ ਹੋ ਜਾਂਦਾ। ਕੋਈ ਪੈਸਾ ਨਹੀਂ ਚਾਹੀਦਾ ਉਹਨਾਂ ਨੂੰ, ਇਹਨਾਂ ਸਿਰਫ ਇਹੀ ਮੰਗ ਕੀਤੀ ਆ ਵੀ ਸਾਡੇ ਪਰਿਵਾਰ ਦੀ ਜਿਹੜੀ ਇਹਨਾਂ ਦੀ ਪਤਨੀ ਆ, ਉਹਨਾਂ ਦੇ ਜਿਹੜਾ ਚੂਲਾ ਜਿਹੜਾ ਕਰੈਕ ਆ, ਉਹਦਾ ਇਲਾਜ ਕਰਵਾ ਦਿੱਤਾ ਜਾਵੇ ਔਰ ਜਿਹੜਾ ਵਾ ਉਹਦੀ ਜਿਹੜੀ ਬਣਦੀ ਮਦਦ ਕੀਤੀ ਜਾਵੇ, ਤਾਂ ਜੋ ਫਿਰ ਜਿਹੜਾ ਇਹ ਪਰਿਵਾਰ ਜਿਹੜਾ ਆਪਣੇ ਪੈਰਾਂ ਸਿਰ ਖਲੋ ਸਕੇ। ਜੰਡਿਆਲਾ ਗੁਰੂ ਤੋਂ ਰੋਜ਼ਾਨਾ Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।